ਇੱਕ ਮਿੰਟ, ਜਿੱਥੇ ਤੱਕ ਹੁਣ ਤੁਸੀਂ ਜਾਓਗੇ ਮੈਂ ਜਾਊਂਗਾ। ਮੇਰੀ ਗੱਲ ਸੁਣ ਲਓ, ਸਾਜਰੀ ਪਿੰਡ ਚੋਂ ਭਾਵੇਂ ਮੈਂ ਪੰਪ ਮੰਗ ਲਿਆ, ਮੈਂ ਕਿਸੇ ਘਰੋਂ, ਮੈਨੂੰ ਕੋਈ ਜਵਾਬ ਨਹੀਂ ਦਿੰਦਾ। ਤੁਸੀਂ ਕੁਛ ਲੈ ਕੇ ਆਓ। ਇੰਨੀ ਵਰਤ ਲਿਆ ਮੈਂ ਇੱਕ ਸਾਲ ਦੇ ਵਿੱਚ। ਤੂੰ ਭਾਬੀ, ਤੈਨੂੰ ਮੈਂ ਕੀ ਕਿਹਾ? ਕਦੇ ਮਾੜਾ ਚੰਗਾ ਕਿਹਾ ਤੈਨੂੰ ਮੈਂ ਕਦੇ?
ਭਾਈ ਪ੍ਰੀਤ, ਲੈ ਜਾ ਇਹਨੂੰ ਤੂੰ।
ਮੈਂ ਤਾਂ ਮਾੜਾ, ਮੈਂ ਤਾਂ ਮਾੜਾ ਹੁਣ। ਮੈਂ ਨਹੀਂ ਜਾਂਦਾ ਤੁਹਾਡੇ ਨਾਲ, ਕੁੱਤਾ ਹੋ ਜਿਹੜਾ ਤੁਹਾਡੇ ਨਾਲ ਜਾਵੇ।
ਭਾਗ ਜਾ।
ਮੈਂ ਤਾਂ ਸੋਚਿਆ ਸੀ ਓਏ, ਮੈਂ ਤਾਂ ਸੋਚਿਆ ਸੀਗਾ ਤੂੰ ਉਹ ਚ ਬੱਸਾਂ 'ਚ ਜਾਵੇਂਗੀ ਅਫਸਰਾਂ, ਮੈਂ ਮੋਟਰਸਾਈਕਲ ਤੇ ਲੈ ਕੇ।
ਕੁੱਤੇ ਨਾਲੋਂ ਘੱਟ ਵੀ ਨਹੀਂ ਹੈਗਾ।
ਵਗ ਜਾ।
ਜਾਂਦੀ ਮੈਂ ਬੱਸਾਂ 'ਚ, ਮੇਰਾ ਬੰਦਾ ਆਪੇ ਲੈ ਕੇ ਆਂਦਾ ਮੈਨੂੰ।
ਵਗ ਜਾ ਤੂੰ ਅੰਦਰ।
ਹਾਂ ਬੰਦਾ ਤਾਂ ਕੋਈ ਨਾ, ਤੈਨੂੰ ਪਤਾ ਲੱਗ ਜੂ।
ਮੇਰਾ ਭਰਾ ਛੱਡ ਜਾਂਦਾ।
ਮੈਂ ਤੇਰਾ ਕੁਛ ਲੱਗਦਾ ਨਹੀਂ।
ਮਸਲਾ ਇਹਨੂੰ ਲੈ ਜਾਓ।
ਤੂੰ ਕੀ ਲੱਗਦਾ?
ਕਿਉਂ?
ਕੁੱਤੇ ਦਾ ਵੱਢਿਆ ਨਾ ਹੋਵੇ ਤਾਂ।
ਤੈਨੂੰ
ਜਾ ਵਗ ਜਾ ਓਏ।
ਪਾਪੇ ਯਾਰ, ਕਾਹਨੂੰ ਯਾਰ।
ਹੈ ਪਰੌਣਿਆ, ਕਬੂਤਰ ਹੀ ਲੈ ਕੇ ਆਇਆ ਤੂੰ?
ਇੱਕ ਪਿਓ ਦੇ ਕਬੂਤਰ ਨਹੀਂ ਲੋਟ ਆਂਦੇ ਤੇ ਪੁੱਤ।
ਉਹ ਮਸਲਾ ਸਾਡੇ ਤਾਂ ਉਰੇ ਭੈਣ ਦੇ ਹੋਰੇ ਕੁਝ ਕਬੂਤਰ ਹੋਏ ਪਏ ਨੇ ਹੈ।
ਲੰਮਾ ਤਾਂ ਉਰੇ ਆਸ ਕਰੀ ਬੈਠਾ ਸੀ ਵੀ ਕਬੂਤਰ ਲੈ ਕੇ ਆਵੇਂਗਾ, ਆ ਗਿਆ ਖਾਲੀ ਹੱਥ ਪੱਕੇ।
ਵਗ ਜਾ ਮਸਲਾ, ਵਗ ਜਾ ਆਪਦਾ, ਵਗ ਜਾ ਭਾਈ ਅੰਦਰ।
ਆ ਲੈ ਆ ਚੱਕ ਭਾਬੀ ਆਪਦਾ ਸਮਾਨ, ਮੇਰੀ ਭੈਣ ਵਾਲੇ ਚੋਂ ਕੱਢ ਦੇ। ਸਾਡਾ ਤੁਹਾਡੇ ਨਾਲ ਕੋਈ ਲਾਗਾ ਤੇਗਾ ਨਹੀਂ। ਆ ਚੱਕ, ਆ ਚੱਕੋ। ਲੈ ਭਾਬੀ, ਤੇਰਾ ਸਾਰਾ ਸਮਾਨ ਆ ਮੇਰੀ ਭੈਣ ਦਾ ਹੈਗਾ, ਸਾਡੇ ਨਾਲ ਤੁਹਾਡਾ ਕੋਈ ਲਾਗਾ ਤੇਗਾ ਨਹੀਂ, ਠੀਕ ਆ? ਬੁਰਸ ਬੁਰਸ ਮੇਰੀ ਭੈਣ ਦਾ ਹੈਗਾ।
ਹੋਰ ਵੀ ਕੁਝ ਲੈ ਕੇ ਜਾਣਾ? ਲੈ ਜਾ।
ਨਾ ਅਸੀਂ ਵਰਤਦੇ ਨਹੀਂ ਤੁਹਾਡੇ ਨਾਲ, ਆਪਦਾ ਚੱਕੋ।
ਨਹੀਂ, ਲੈ ਜਾ, ਸਾਰਾ ਕੁਝ ਲੈ ਜਾ।
ਨਾ ਨਾ, ਅਸੀਂ ਤਾਂ ਮਾੜੇ ਆਂਗੇ।
ਵਗ ਜਾ ਹੁਣ।
ਜੇ ਕਰਦੇ ਆ ਮੋਹ ਤਾਂ ਐ ਕਹਿੰਦੇ ਨੇ ਕਿਸੇ ਦਾ ਕਰੇ ਨਾ, ਸਹੀ ਗੱਲ ਆ, ਕਲ ਜੂਗਾ।
ਜਾ ਦਫਾ ਹੋ ਤੂੰ।
ਸ਼ੁਕਰ ਹੈ।
ਓ ਮੇਰਾ ਸਾਲਾ ਬਾਹਰ ਨਿਕਲ, ਓ ਬਾਹਰ ਨਿਕਲ ਓਏ। ਵੱਡਾ ਜੈਲਦਾਰ ਬਣਿਆ ਫਿਰਦਾ, ਆ ਜਾ ਬਾਹਰ।
ਕਿਉਂ ਜਲੂਸ ਕੱਢੀ ਜਾਂਦਾ ਭਲਾ? ਕੋਈ ਬੰਦੇ ਵਾਲੀ ਗੱਲ ਹੈਗੀ ਇਹ?
ਨਾ ਤੂੰ ਸਮਝਦਾ ਕੀ ਹੈ ਵੀ ਤੂੰ 2000 ਦੇ ਕੇ ਮੈਨੂੰ ਖਰੀਦ ਲਿਆ? ਤੇਰਾ ਕੱਢੂ ਜਲੂਸ ਮੈਂ।
ਓਏ ਬਾਹਰ ਆ ਜਾ, ਮੇਰੀ ਬਹੂ ਆਈ ਹੋਈ ਹੈ, ਬਾਹਰ ਆ ਜਾ।
ਤੂੰ ਮੈਂ ਤਾਂ
ਆ ਜਾ, ਮੇਰੇ ਜਵਾਕ ਆ ਰਹੇ ਨੇ ਘਰੇ, ਆ ਜਾ, ਰਿਸ਼ਤੇਦਾਰ ਆ ਰਹੇ ਕਈ।
ਐ ਨਹੀਂ ਨਾਲੇ ਕੇਸ ਨਿਬੜਦੇ।
ਮੇਰੀ ਗੱਲ ਸੁਣ।
ਹਾਂ।
ਰਿਆ, ਮੇਰੀ ਗੱਲ ਸੁਣ, ਤੜਕੇ ਤੈਨੂੰ ਦਿੱਤਾ ਤਾਂ ਹੈਗਾ ਪੈਸੇ ਮੈਂ ਹੈ।
ਐ ਨਿਬੜਦਾ ਹੁੰਦਾ ਕਿਤੇ ਨਾ। ਮੈਂ ਤਾਂ
ਹੁਣ ਨਿਬੜਤਾ ਗਿਆ ਸੀ, ਤੜਕੇ ਤੈਨੂੰ ਕਿਹਾ ਨਹੀਂ, ਮੈਂ ਕਿਹਾ ਵੀ ਆਪਣਾ ਨਿਬੜ ਗਿਆ ਹੁਣ।
ਐ ਨਹੀਂ ਬਈ ਨਿਬੜਦਾ। ਮੈਂ ਤਾਂ ਕਰ ਲਈ ਥਾਣੇ ਗੱਲ, ਤੇਰਾ ਘੜੀਸਾ ਪਾਉ ਮੈਂ ਤਾਂ।
ਯਾਰ ਕਿਉਂ ਐਡੀ ਤਾਂ ਮੈਂ ਗੱਲ ਵੀ ਨਹੀਂ ਕਰੀ, ਮੈਂ ਤਾਂ ਤੇਰੀ ਬਹੂ ਨੂੰ ਹੱਥ ਵੀ ਲਾਇਆ, ਮੈਂ ਤਾਂ ਜੱਸੇ ਦੀ ਬਹੂ ਤੇ ਡਿੱਗਿਆ।
ਨਾ ਬਈ ਲੈ, ਤੂੰ ਉਹਦਾ ਹੱਥ ਨਹੀਂ ਲਾਇਆ ਸਾਲਾ, ਤੇਰਾ ਕੀ ਪਤਾ ਬਈ ਜੌਰੇ ਦਾ ਹੈ।
ਹੱਦ ਹੋ ਗਈ ਯਾਰ। ਦੇਖ ਮੇਰੀ ਗੱਲ ਸੁਣ ਬਾਈ, ਹੈ ਅਸੀਂ ਤੈਨੂੰ ਕੁਛ ਨਹੀਂ ਕਿਹਾ, ਤੇਰੇ ਤੇ 2 ਰੁਪਏ ਦੇਣੇ ਨੀ, ਤੈਨੂੰ ਤੜਕੇ ਦੇ ਤੇ ਅਸੀਂ।
ਨਾ ਬਈ ਲੈ।
ਤੂੰ ਉਹਦਾ ਚੁੱਪ ਕਰਕੇ ਘਰੇ ਜਾ, ਤੂੰ ਦਾਰੂ ਦਾਰੂ ਪੀ ਕੇ ਮੇਰੇ ਮੂਹਰੇ ਨਾ ਖਲਿਆ ਰੇ ਹੈ।
ਨਾ ਨਾ ਬਈ ਲੈ, ਕਮਾਲ ਕਰਦੀ ਆ।
ਭਾਗ ਜਾ ਆਪਦੇ ਘਰੇ, ਹੈ ਘਰੇ ਜਾ ਉਹਦੇ,
ਨਾ ਮੈਂ ਤਾਂ ਰੌਲਾ ਪਾਉ।
ਹੈ ਘਰੇ ਜਾ, ਭਾਗ ਜਾ।
ਨਾ।
ਮੈਨੂੰ ਐ ਦੱਸ ਹੁਣ ਤੈਨੂੰ ਪ੍ਰਾਹੁਣਿਆ ਚਾਹੀਦਾ ਕੀ ਐ?
ਪੈਸੇ ਹੋਰ ਦੇ, ਹੋਰ ਦੇ ਪੈਸੇ।
ਹੈ ਦੀ ਸਿਆਪਾ, ਤੈਨੂੰ ਵੀਰੇ ਨੇ ਕੀ ਗੱਲ ਕਹੀ ਸੀ ਪਤਾ ਲੈ
ਦਰਦ ਵੀਰੇ ਦੀ ਛੱਡ, ਹੁਣ ਗੱਲ ਤੇਰੇ ਨਾਲ ਆ ਗਈ। ਵੀਰਾ ਦਾ ਕੰਜਰ ਦਾ ਮੁੜ ਕੇ ਆਈ ਨਹੀਂ ਮੇਰੇ ਲਵੇ ਮੁੜ ਕੇ। ਨਹੀਂ ਮੈਂ ਤਾਂ ਗਾਹ ਪਾਉ, ਮੈਨੂੰ ਨਹੀਂ ਪਤਾ।
ਕਿੱਧਰ ਮਰਾ। ਤੈਨੂੰ ਡੱਬਾ ਹੋਰ ਚਕਵਾ ਦਈਏ ਹੈ?
ਹੂੰ ਹੂੰ ਹਾਂ ਨਾ ਸੋਚਾਂਗੇ ਫਿਰ ਵੀ ਡੱਬਾ।
ਨਿਬੜ ਜਾਏਗਾ ਹੈ? ਹਜੇ ਫੇਰ ਵੀ ਸੋਚੇਗਾ ਡੱਬਾ ਲੈ ਕੇ।
ਹਾਂ ਨਾ
ਚੋਦਾ ਵੀਰਾ ਭੈਣ ਦਾ, ਆਪਾਂ ਐ ਕਰ ਖੇਤ ਵੀਰਾ ਖੇਤ ਹੋਊਗਾ ਆਪਾਂ ਹੈ।
ਹਾਂ ਬੁਲਾ ਲੈ।
ਉਰੇ ਖੜਾ ਹੋ ਭਾਗੂਆ ਹੈ।
ਆ ਜਾ
ਆ ਸਰੋਂ ਇਹਦਾ ਭੈਣ ਉਹਦੀ ਪੱਕ ਗਈ।
ਸਰੋਂ ਦਾ ਪੱਕ ਗਈ ਜਿਹੜੀ ਪੱਕ ਗਈ, ਇਧਰੋਂ ਆ ਭਣੋਈਆ ਪੱਕ ਗਿਆ।
ਹਾਂ
ਆਇਆ ਸਾਲਾ ਮਲੰਗ।
ਮਲੰਗ ਨੂੰ ਭੈਣ ਦਾ ਯਾਰ ਮੈਂ ਤੇਰਾ ਉਹ ਕਰਤਾ।
ਆ ਤੂੰ ਸਾਲਾ ਮੁੜ ਕੇ ਆਈ ਨਹੀਂ, ਉਹ ਕਹਿ ਕੇ ਮੈਨੂੰ ਵੀ ਆਇਆ ਮੈਂ ਹੁਣੀ।
ਕੀ ਕਹਿ ਗਏ?
ਮੈਨੂੰ ਐ ਦੱਸ ਵੀਰਿਆ ਤਾਂ ਇਹਦੇ ਨਾਲ ਨਿਬੇੜਿਆ ਕਿ ਨਹੀਂ ਨਿਬੇੜਿਆ?
ਹਾਂ ਉਹ ਮੈਂ
ਤਾਂ ਭਣੋਈਆ ਤੜਕੇ ਖੜ ਕੇ ਆ ਕੇ ਤੜਕੇ ਨੇ ਲਲਕਰੇ ਮਾਰਨ ਲੱਗ ਗਿਆ
ਤੈਨੂੰ ਕਿਹਾ ਮੈਂ ਤੇ ਮੈਂ
ਉਹਦਾ ਇਹ ਬਦਲ
ਹੈ।
ਭੈਣ ਦਾ ਯਾਰ ਲੈ ਇਹਦਾ ਕੀ ਗੱਲ ਕਰੀਏ ਹੁਣ।
ਕੀ ਸਮਝਾਈਏ ਸ਼ਰਾਬੀ ਬੰਦੇ ਨੂੰ, ਹੁਣ ਕੀ ਗੱਲ ਕਰਾਂ ਮੈਂ ਇਹਦੇ ਨਾਲ?
ਮੈਂ ਤੈਨੂੰ ਕਿਹਾ ਸੀ ਮੰਦਰਾ ਵੀ ਬੋਤਲਾਂ ਦੂੰ ਦੋ ਹੈ।
ਹਾਂ ਬਈ ਨਾ ਨਾ
ਓ
ਡੱਬੇ ਦਾ ਤੜਕੇ ਲੈ ਗਿਆ ਮੇਤੋਂ ਇਹ।
ਹਾਂ ਚਰਨੋਂ ਘਰੇ ਬਾਗੀ।
ਹੋਰ
ਬਾਗੀ ਹੂੰ ਚਰਨੋ ਯਾਰ, ਜਿਹੜੀ ਗੱਲ ਤੁਸੀਂ ਉਹ ਕਰੋ।
ਮੈਂ ਉਹੀ ਗੱਲ ਕਰਦਾ, ਮੈਂ ਬੋਤਲਾਂ ਚਰਨ ਨੂੰ ਹੱਥ ਫੜਾ ਦੂੰ, ਨਹੀਂ ਮੈਂ ਛੱਡਿਆਊਗਾ ਉਹਨੂੰ।
ਹਾਂ ਨਾ ਤੂੰ ਨਾਲੇ ਬਾਲਾ ਨਾ ਆਇਆ ਕਰ।
ਹੈ ਮੈਂ ਕਿੱਥੇ ਆਉਣਾ, ਮੈਂ ਤੈਨੂੰ ਇਹਦੇ ਨਾਲ ਉਹ ਕੀ ਗੱਲ
ਚਰਨੋ ਚਰਨੋ।
ਮੇਰੀ ਗੱਲ ਸੁਣ ਭਾਈ, ਸਾਡੇ
ਕਰਾਂ ਭਾਗੂਆ।
ਹਾਂ
ਘਰੇ ਦਾਰੂ ਪੀ ਕੇ ਨਾ, ਅਸੀਂ ਤਾਂ ਗਾਹਾਂ ਬਾਬੇ ਨੂੰ ਮੰਨਦੇ ਆ ਸਰਸੇ ਵਾਲੇ ਨੂੰ ਯਾਰ।
ਹਾਂ
ਮੈਂ ਨਹੀਂ ਆਉਂਦਾ,
ਹਾਂ
ਸਾਡੇ ਘਰੇ ਨਾ
ਮੈਂ ਨਹੀਂ ਆਉਂਦਾ
ਹਾਂ ਜਾ ਜਾ ਮੈਂ ਲੈ ਕੇ ਆਉਣਾ, ਜਾ
ਸਾਡੇ ਘਰੇ ਦਾਰੂ ਵੜਦੀ ਨਹੀਂ, ਸਾਡੇ ਤਾਂ ਮਾਸ ਨਹੀਂ ਵੜਦਾ, ਦਾਰੂ ਨਹੀਂ ਵੜਦੀ, ਆਂਡਾ ਨਹੀਂ ਵੜਦਾ।
ਵੀਰੇ, ਮੈਂ ਨਹੀਂ ਆਉਂਦਾ।
ਮੈਂ ਲੈ ਕੇ ਆਉਣਾ
ਕਿੰਨੇ ਚ ਮੰਨੂ ਇਹ ਭਣੋਈਆ ਹੁਣ
ਹਾਂ
ਇਹਨੂੰ। ਦੇ ਦੇ ਯਾਰਾ ਬੋਤਲਾਂ ਲਿਆ
ਹੈ?
ਨਾ ਨਾ ਨਾ
ਦੋ ਕੱਲ ਨੂੰ। ਕਿੰਨੇ ਲੈਣੇ ਨੇ ਤਾਂ ਹੈ?
ਡੱਬੇ ਜੋਗਰਾ ਕਰਾ ਦੇ ਕੰਮ।
ਡੱਬੇ ਜੋਗਰਾ ਦੇ ਬਰੇ ਸਾਲੇ ਨੂੰ।
ਕੀ ਚੋਦਿਆ ਡੱਬੇ ਜੋਗੇ ਕਿੱਥੇ ਨੇ ਤੇਰੇ?
ਹੋ ਹਾਂ ਮੈਂ ਦੇ ਦੂੰ, ਮੈਂ ਦੇ ਦੂੰ, ਮੈਂ
500 ਨਾਲ ਸਾਰ ਲੇਗਾ?
ਨਾ ਨਾ
ਘਰੇ ਦੇ ਆਊ, ਮੈਂ ਘਰੇ ਫੜਾਇਆ ਨਾ ਤੈਨੂੰ।
ਹਟ ਜਾ ਓਏ ਭੈਣ ਦੇ ਯਾਰ ਦਾ
ਆ ਰਿਹਾ ਮੈਂ, ਚੱਲ ਨਾਲ ਡੱਬਾ ਹੀ ਚੱਕ ਲਊ ਮੈਂ ਤੇਰੇ ਵਾਸਤੇ। ਚੱਲ ਤੂੰ ਚੱਲ, ਮੈਂ ਕੋਈ ਨਾ ਕੋਈ ਨਾ
ਉਹ ਬੋਤਲ ਜੋਗਰਿਆ ਦੇ ਦੇ ਹੁਣ।
ਨਮੇੜ ਪਰਾਂ ਕੱਢ ਜਲੂਸ ਇਹਦਾ, ਨਮੇੜ ਪਰਾਂ ਇਹਦਾ
ਮੈਂ ਦੇ ਆਊਂਗਾ।
ਉਹ
ਯਾਰ,
ਹਾਂ
ਬਾਕੀ ਤੂੰ ਲਈ ਯਾਰ ਵੀਰੇ,
ਨਮੇੜ ਪਰਾਂ ਆਪਾਂ ਇਹਦਾ
ਚੱਲ ਆ ਦੇ ਦੋ
ਤੇਰੇ ਤੇ
ਜਲੂਸ ਕੱਢਦਾ।
ਦੇ ਦੇ ਦੋ ਦੇ
ਬੇਤਬਾਰੀ ਹੈ ਕਿਤੇ।
2000 ਦੇ ਕੇ ਪਰਾਂ ਨਮੇੜ।
ਲਾ
ਹਾਂ
ਹੁਣ ਨਾ ਆਏ ਬਈ ਮਹਿੰਦਰਾ ਸਾਡੇ ਘਰੇ,
ਹੁਣ ਨਾ ਜੀ ਭਾਈ। ਹਾਂ ਚੰਗਾ।
ਹਾਂ ਚੰਗਾ
ਠੀਕ ਹੈ?
ਹਾਂ
ਚੰਗਾ ਭਾਗੂ,
ਹੁਣ ਨਿਬੜ ਗਿਆ ਆਪਣਾ।
ਉਹ ਸੋਚਾਂਗੇ ਹਲੇ ਕੀ ਹੈ, ਐ ਥੋੜੀ ਨਿਬੜਦੇ ਕੰਮ।
ਭੈਣ ਦੇ ਰਾ ਸਿਆਪਾ ਹੀ ਖੜਾ ਕਰ ਲਿਆ ਮੈਂ
ਇਹਦਾ ਭੈਣ ਚੋਦੀ ਪੈਰ ਤੇ ਡੁੱਲੀ ਨਹੀਂ ਮਾਣ ਇਹਦਾ ਫੇਰ ਪੀ ਫਿਰਦਾ ਹੈ। ਉਹ ਨਾਲੇ ਮੇਰੇ ਸਾਲੇ ਨੂੰ ਮੈਂ ਕਹਿ ਕੇ ਆਇਆ, ਮੈਂ ਤੈਨੂੰ ਲਿਆ ਦੂੰ ਦੋ ਬੋਤਲਾਂ ਭਾਈ।
ਚੋਦਾ ਕੰਜਰ।
ਐਡੀ ਛੇਤੀ ਦਾ ਬਿੱਲੀ ਸਿੱਕ ਗਈ ਦੀ ਭੈਣ ਚੋਦੀ ਹੈ।
ਐਂ ਤਾਂ ਤੂੰ ਚਰਨੋਂ ਨੂੰ ਕਹਿ ਮਾੜਾ ਮੋਟਾ ਕਦੇ ਸਮਝਾਊ ਹੈ।
ਮੈਂ ਕਰਦਾ ਉਰੀ ਆ ਕਿ ਬਾਗੀ ਹੈ।
ਚਰਨੋਂ ਇੱਥੇ ਅੰਦਰ ਹੀ ਫਿਰਦੀ ਆ ਇਹ।
ਚੱਲ ਕੋਈ ਨਾ, ਨਾਲੇ ਮੈਂ ਘਰੇ ਛੱਡਿਆ ਉਹਨਾਂ ਨਾਲੇ ਇਹਨੂੰ ਮੇਰੇ ਸਾਲੇ ਨੂੰ ਮੈਂ ਗੱਲ ਕਰਿਆਉਂਗਾ ਇਹਦੇ ਨਾਲ, ਉੱਤਰ ਜੂ ਮਾੜੀ ਮੋਟੀ ਉਦੋਂ ਨੂੰ।
ਆਹੋ, ਹੋਰ ਇਹ ਸਿਆਪਾ।
ਹਾਂ, ਕਿਵੇਂ ਰਿਹਾ ਸਹੁਰੇ ਗਿਆ ਦੀ ਹੋ?
ਠੀਕ ਤੀ, ਵਧੀਆ।
ਹਾਂ, ਮੰਮੀ ਜੀ ਠੀਕ ਦੀ?
ਉਹ ਮੇਰੇ ਸਾਲੇ ਜੱਸੇ ਦੇ ਮੰਮੀ ਜੀ ਜਮਾ ਠੀਕ ਠਾਕ ਨੇ।
ਹਾਂ,
ਸਾਲੇ ਦੇ ਜੱਸੇ ਦੇ ਸਾਲੇ ਨੇ ਜਲੂਸ ਕੱਢਤਾ ਭੈਣ ਚੋਦ।
ਕੀ ਕਰਤਾ ਓਏ,
ਮੈਂ ਤਾਂ ਅੱਡ ਹੁੰਨਾ। ਉਹਨੂੰ ਕਰ ਟੈਲੀਫੋਨ ਜੱਸੇ ਨੂੰ, ਕਹਿ ਵੀ ਘਰੇ ਆ ਜਾ ਚੁੱਪ ਕਰਕੇ, ਭੈਣ ਕਢਾਵੇ ਤੇਰੀ ਕਦੇ ਹਾੜੀ ਦੀ ਵਾਢੀ।
ਕੀ ਕਰਤਾ?
ਇੱਥੇ ਮੈਂ ਵੜ ਦੂੰ ਕਿਸੇ ਨਾ ਕਿਸੇ ਨੂੰ।
ਉਹ ਕੀ ਗਿਆ?
ਮੇਰੀ ਗੱਲ ਸੁਣ, ਮੇਰੀ ਬਹੂ ਨੂੰ ਕਹਿੰਦਾ ਮੇਰੇ ਇੱਥੇ ਕਸੂਤੇ ਦਾ ਮੈਂ ਹੱਥ ਪਾ ਕੇ ਬੈਠ ਯਾਰ।
ਹਾਂ,
ਹੈ ਕੋਈ ਬੰਦਾ ਕਸੂਤੇ ਦਾ ਮੈਂ ਹੱਥ ਪਾਉਂਦਾ ਨਾ ਤੀਵੀਂ ਦਾ ਕੋਈ ਐ?
ਅੱਛਾ, ਕਹਿੰਦਾ ਮੇਰੇ ਪਿੱਛੇ ਬੈਠਾ।
ਹਾਂ ਹਾਂ, ਮੇਰੇ ਕਸੂਤੇ ਦਾ ਮੈਂ ਹੱਥ ਪਾ ਕੇ ਬੈਠ। ਮੈਂ ਤੈਨੂੰ ਕਿਵੇਂ ਦੱਸਾਂ ਹੁਣ?
ਇਹ ਭੈਣ ਨੂੰ, ਆਇਆ ਅੰਦਰ ਚੱਲਦੇ।
ਜੱਸੇ ਨੂੰ ਕਰ ਟੈਲੀਫੋਨ ਯਾਰ, ਮੋਹਨ ਨੂੰ ਬੁਲਾ ਲੈ, ਮਿਸਟਰ ਨੂੰ, ਮੈਂਬਰ ਨੂੰ, ਇੱਕ ਜੱਸੇ ਮੈਂਬਰ ਨੂੰ ਬੁਲਾ ਲੈ ਉਹਨੂੰ।
ਹਾਂ ਹਾਂ, ਹੁਣ ਜੱਸਾ ਹੁਣ ਭਲਾ ਦੀ ਕਿੱਥੇ ਆਜੂ? ਭੈਣ ਚ ਕਣਕਾਂ ਦਾ ਲੈ ਕੇ ਮੈਂ ਠਾਠਾ ਮਾਰਦੀਆਂ ਆਉਂਦੀਆਂ ਨੇ ਹੈ।
ਭੈਣ ਕਿਹੜਾ ਵੇ ਖੜ ਕੇ ਯਾਰ ਵੀ ਐਮਪੀ ਦਾ ਕੰਮ ਸੀਜ਼ਨ ਉਹਦਾ ਇੱਥੇ ਮੇਰਾ ਮੈਂ ਸੀਜ਼ਨ ਕਰ ਦੂੰ ਤੇਰੇ, ਮੈਂ ਕਤਲ ਕਰ ਦੂੰ ਕਿਸੇ ਦੇ ਇੱਥੇ ਮੈਂ।
ਕੋਈ ਨਾ, ਆਪਾਂ ਕਰਦੇ ਆ ਗੱਲ ਕਰਦੇ ਆ, ਚੱਲ ਤੂੰ ਘਰੇ ਚੱਲ। ਇਹ ਭੈਣ ਨੂੰ ਮਰਾਗਾ ਬੌਲੇ ਪੱਲੇ ਫਰੇ ਨੇ। ਇੱਕ ਮੇਰਾ ਸਾਲਾ ਮਹਿੰਦਰ ਹੈ ਜਾਂਦਾ ਭੈਣ ਦਾ ਕਿੱਥੇ ਲਹੂ ਪੀਣੇ।
ਹੈ ਬੋਲਾ ਐਵੇਂ ਰੋਈ ਜਾਂਦਾ, ਦੱਸ ਹੈ। ਅੱਛਾ ਮੈਨੂੰ ਇਹ ਦੱਸ, ਉੱਥੇ ਤਾਂ ਨਹੀਂ ਤੈਨੂੰ ਕੁਝ ਕਿਹਾ ਹੈ?
ਉੱਥੇ ਕਿਹਾ ਤਾਂ ਨਹੀਂ ਹੈਗਾ ਕੁਝ, ਪਰ ਜਦੋਂ ਮੈਂ ਰਾਹ 'ਚ ਕਿਹਾ ਮਹਾ ਐ ਕਰਕੇ ਭਾਬੀ ਦਾ ਤੂੰ ਮੇਰੇ ਉਰੇ ਹੱਥ ਪਵਾ ਦੇ, ਮਹਾ ਮੋਟਰਸਾਈਕਲ ਚਲਾਉਂਦਾ ਹੁੰਦਾ ਜਿਹੜਾ, ਮਹਾ ਉਹਦੇ ਮਗਰ ਬਹਿੰਦੀਆਂ ਹੁੰਦੀਆਂ ਨੇ ਐ ਕਰਕੇ ਐ ਕਰਕੇ, ਮਹਾ ਮੈਨੂੰ ਬਿਠਾ ਦੇ ਐ ਕਰਕੇ।
ਹਾਂ
ਮਹਾ ਫੇਰ ਕੀ ਹੁੰਦਾ? ਉੱਥੇ ਲੜਨ ਲੱਗ ਗਿਆ ਮੇਰੇ ਨਾਲ, ਕਹਿੰਦਾ ਮੈਂ ਕਿਉਂ ਬਿਠਾ? ਮੈਂ ਤਾਂ ਕਹਿੰਦਾ ਮੇਰੀ ਬਹੂ ਆ, ਤੇਰੀ ਕਿਹੜਾ ਹੈਗੀ ਆ? ਮਹਾ ਮੇਰੀ ਤਾਂ ਆਪ ਹੈਗੀ ਆ। ਮਹਾ ਮੈਂ ਭਾਬੀ ਕਹਿਣਾ ਜਦੋਂ
ਵੇ ਕਮਲਿਆ, ਤੇਰੀ ਭਾਬੀ ਥੋੜੀ ਲੱਗਦੀ ਆ। ਜੇ ਭਾਬੀ ਕਹਿਣਾ ਤਾਂ ਹੀ ਤੇਰੇ ਛਿੱਤਰ ਪੈਂਦੇ ਨੇ। ਵੇ ਤੇਰੀ ਭੈਣ ਲੱਗਦੀ ਆ, ਜਿਵੇਂ ਮੈਂ ਤੇਰੀ ਭੈਣ ਆ।
ਭੈਣੇ ਤੂੰ ਤਾਂ ਮੇਰਾ ਰੱਖੜੀ ਬੰਨ੍ਹਦੇ ਨਾਲ, ਤੂੰ ਤਾਂ ਮੇਰੇ ਨਾਲ ਖੇਡੀਆਂ ਪੜੀਆਂ ਵਾ, ਉਹ ਕਿੱਥੋਂ ਖੇਡੀ ਹੈਗੀ? ਉਹ ਤਾਂ ਮੇਰੇ ਕਨੀ ਜੁੱਤੀ ਕੱਢ ਲੈਂਦੇ ਜਿਵੇਂ ਸੌਕਣਾ ਕਰਦੀਆਂ ਨੇ। ਉਹ ਸੌਕਣ ਸੌਕਣੇ ਫਿਲਮ 'ਚ ਜਦੋਂ ਐਮੀ ਵਿਰਕ ਵਾਲੀਆਂ, ਉਵੇਂ ਹੈਗੀ ਉਹ ਗੱਲ। ਉਹਦੇ ਵਿੱਚ ਦੋ ਘਰ ਵਾਲੀਆਂ ਹੁੰਦੇ ਨੇ, ਇੱਕ ਪ੍ਰਾਹੁਣਾ, ਇਹ 'ਚ ਦੋ ਪ੍ਰਾਹੁਣੇ, ਇੱਕ ਘਰ ਵਾਲਾ ਉਹ ਹੈਗਾ, ਇੱਕ ਘਰ ਵਾਲੀ।
ਵੇ ਜ਼ਰੂਰੀ ਥੋੜੀ ਆ ਜੇ ਤੇਰੇ ਨਾਲ ਖੇਡੀ ਨਹੀਂ, ਤੇਰੀ ਭੈਣ ਨਹੀਂ ਹੈਗੀ ਉਹ, ਤੇਰੀ ਭਾਬੀ ਨਹੀਂ ਹੈਗੀ ਉਹ।
ਮੈਂ ਤਾਂ ਬੁਲਾਈ ਨਹੀਂ ਕਰਦਾ ਇਹਨਾਂ ਨੂੰ ਬਸ।
ਅੱਛਾ ਚੱਲ ਛੱਡ ਤੂੰ ਉਹ ਗੱਲਾਂ ਛੱਡ, ਮੈਂ ਨਹੀਂ ਬੁਲਾਉਂਦੀ।
ਹਾਂ, ਨਾਲੇ ਤੂੰ ਨਾ ਬੁਲਾਇਆ, ਕੋਈ ਲੋੜ ਨਹੀਂ ਹੈਗੀ। ਸੱਚ ਤੈਨੂੰ ਨਾਲੇ ਹੋਰ ਦੱਸਾਂ ਇੱਕ ਗੱਲ।
ਪਹਿਲਾਂ ਮੈਨੂੰ ਇਹ ਦੱਸ, ਉਹਨਾਂ ਨੇ ਕੀ ਖਵਾਇਆ ਪਿਆਇਆ ਤੂੰ?
ਕੁਛ ਨਹੀਂ, ਉਹਨਾਂ ਨੇ ਤਾਂ ਭੂਜੀ ਵਾਲਾ ਖਾ ਦੀ। ਮੇਰੀ ਗੱਲ ਸੁਣ, 2 ਲੱਖ ਰੁਪਇਆ ਦੇ ਕੇ ਆਇਆ ਗਾ ਇਹ ਉੱਥੇ।
ਹਾਂ, 2 ਲੱਖ?
ਹਾਂ, ਲਾਲ ਲਾਲ 2000 ਦੇ ਨੋਟ ਸੀ। ਮੈਨੂੰ ਕਹਿੰਦੇ ਪਰਾਂ ਵਗ ਜਾ। ਮੈਂ ਐ ਪਰਾਂ ਜਦੋਂ ਗਿਆ, ਉਦੋਂ ਗੱਲਾਂ ਕਰੀ ਜਾਣ, ਕਹਿੰਦੇ ਐਂ ਕਰਕੇ ਘਰੇ ਆਏ ਆਂਗਾ ਫਲਾਣਾ।